ਇੱਕ ਮਿੰਟ, ਕੀ ਨਾਮ ਹੈ ਬਾਬਾ ਜੀ?
ਮੇਰਾ ਨਾਮ ਅਸਲ ਤਾਂ ਹੈਗਾ ਜੀ ਭੀਮ ਸਿੰਘ, ਉਹ ਭੀਮਾ ਵੀ ਕਹਿ ਲੈਂਦੇ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਕੋਟ ਭਾਈ ਇੱਕ ਵਾਰਡ ਉਰਫ ਪਹਿਲਾਂ ਧੱਕਾ ਬਸਤੀ ਸੀ।
ਕੀ ਮਾਮਲਾ ਕੀ ਹੋਇਆ ਤੁਹਾਡੇ ਨਾਲ?
ਇਹ ਮਾਮਲਾ ਜੀ ਆ ਕੁੱਟਮਾਰ ਦਾ, ਸ਼ਰਾਬ ਤੋਂ ਜ਼ਿਆਦਾ ਵਿਗੜਿਆ ਕਿ ਤੈਨੂੰ ਮਾਂਜਾ ਨਹੀਂ ਮਾਰਨ ਦੇਣਾ, ਸਣੇ ਪੁਲਿਸ ਰਲ ਕੇ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਕਿਸਾਨਾਂ ਦਾ ਸਾਰਿਆਂ ਦਾ।
ਕਿਹੜੀ ਜਗ੍ਹਾ ਤੇ ਹੋਇਆ ਇਹ?
ਇਹ ਜਿਹੜੀ ਸੜਕ ਪੁਲ ਹੈ।
ਖਨੌਰੀ ਕੀ ਰਾਜਪੁਰੇ?
ਖਨੌਰੀ, ਜਿਹੜੀ ਐ ਮੁੜਦੀ ਨਹੀਂ ਸੜਕ ਉਧਰ ਨੂੰ ਪਿੰਡਾਂ ਨੂੰ ਆਉਂਦੀ ਹੈ, ਤੇ ਉੱਥੇ ਮੇਰੀ ਕੁੱਟਮਾਰ ਹੋਈ ਤੇ ਫਿਰ ਖਿੱਚਾ ਧੂਈ ਮੇਰੀ ਜਮਾ ਸਾਹਮਣੇ ਹੋਈ ਆਪਣੀ ਗੁੜੀਆ ਜਿਹੜੀ ਸਵਾਏ ਮਾਨ ਦੇ ਉੱਥੋਂ ਧੂ ਕੇ ਲਿਆਏ, ਜੋ ਮੈਂ ਦਵਾਈ ਵਿਹਲੀ ਕਰਤੀ, ਬਾਕੀ ਲੀੜਾ ਕੱਪੜਾ ਮੇਰਾ।
ਕਿੰਨੇ ਲੋਕ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਉੱਥੇ ਤਾਂ ਦੋ ਪੁਲਿਸ ਵਾਲੇ ਤੇ 20-25 ਜਣੇ ਸੀ। ਦਾਲੇ ਮੈਨੂੰ ਘੇਰੀ ਖੜੇ ਵੀ।
ਕਿਸਾਨ ਸੀ? ਕਿਸਾਨ ਸੀ?
ਸਾਰੇ ਕਿਸਾਨ।
ਸਾਰੇ ਕਿਸਾਨ ਸੀ?
ਤੇ ਦੋ ਪੁਲਿਸ ਵਾਲੇ ਵਿੱਚ ਖੜੇ ਸੀ ਉਹਨਾਂ ਦੇ ਜਿਹੜੇ ਉੱਥੋਂ ਦੇ ਇੰਚਾਰਜ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਨਰੇਗਾ ਦਾ ਜੀ, ਦਿਹਾੜੀ ਮਜ਼ਦੂਰੀ ਨਰੇਗਾ।
ਪਰਿਵਾਰ ਦਾ ਮੈਂਬਰ ਕੋਈ ਤੁਹਾਡੇ ਨਾਲ ਹੁਣ ਇਸ ਟਾਈਮ?
ਇਸ ਵੇਲੇ ਤਾਂ ਕੋਈ ਨਹੀਂ ਜੀ। ਤੇ ਇੱਥੇ ਤਾਂ ਮੈਂ ਧਰਨੇ ਤੇ ਮੈਂ ਨਰੇਗਾ ਨਰੂਗਾ ਵਾਲੇ ਲਿਆਉਣੇ, ਜਦੋਂ ਮੇਰੇ ਨਾਲ ਇਹਨਾਂ ਨੇ ਇਹ ਸਲੂਕ ਕਰ ਲਿਆ ਤੇ ਫਿਰ ਮੈਂ ਕਿਉਂ ਪਰਿਵਾਰ ਨੂੰ ਲਿਆ? ਮੇਰਾ ਖੁਦ ਪੁੱਤ ਨਾਲ ਫੋਨ ਲਾ ਲਿਓ ਪੁਲਿਸ ਤੋਂ ਲੈ ਕੇ, ਜਾਂ ਉੱਥੇ ਡੈਰੀ ਪਈ ਹੈ, ਉਹ ਤੁਹਾਨੂੰ ਕਹੂਗਾ ਮੈਂ ਭਾਪੇ ਕੋਲੇ ਆਉਣਾ ਜੀ।
ਤੁਹਾਨੂੰ ਲੈ ਕੇ ਕੌਣ ਆਇਆ ਇੱਥੇ?
ਹਾਂਜੀ?
ਲੈ ਕੇ ਕੌਣ ਆਇਆ?
ਮੈਨੂੰ ਜੀ ਉੱਥੋਂ ਜਦੋਂ ਖਿੱਚ ਧੂ ਹੋਈ ਤੇ ਬੇਸੁਰਤ ਹੋ ਗਿਆ ਮੈਂ, ਤੇ ਉਦੋਂ ਬਾਅਦ ਨਹੀਂ ਮੈਨੂੰ ਪਤਾ। ਤੇ ਜਦੋਂ ਮੈਂ ਆ ਗਿਆ ਖਨੌਰੀ ਤੇ ਮੈਨੂੰ ਕਿਤੇ ਹਿੱਲ ਹੁੱਲ ਕੇ ਜੇ ਮਾੜਾ ਮੋਟਾ ਸਾਹ ਸੂਹ ਦਾ ਸੁਰਤ ਆ ਗਈ, ਲਾਹ ਲਿਆ। ਲਾਹ ਕੇ ਤੇ ਮੈਨੂੰ ਆ ਪਿੰਡ ਪੁੰਡ ਪੁੱਛਣ ਲੱਗੇ ਤੇ ਮੈਂ ਐਂ ਕਰ ਛੱਡਿਆ, ਜੋ ਮਾੜੀ ਮੋਟੀ ਸੁਰਤ ਜੀ ਆਈ ਤੇ ਆਹ ਬਾਂਹ ਮੇਰੀ ਮਾੜੀ ਜੀ ਹਿੱਲ ਪਈ, ਉਹਨਾਂ ਨੇ ਜੋ ਹਿਲਾਈ ਲਿਆ ਤਾਂ।
ਕਿਸ ਨਾਲ ਵਾਰ ਕੀਤਾ ਤੁਹਾਡੇ ਉੱਤੇ?
ਹਾਂਜੀ?
ਕਿਸ ਨਾਲ ਮਾਰ ਕੀਤਾ?
ਪਹਿਲਾਂ ਤਾਂ ਜਿਹੜਾ ਮੇਰੇ ਡਾਂਗਾਂ ਡੰਡੇ ਸੀ, ਉਹ ਬੰਨ੍ਹੀ ਫਿਰਦਾ ਹੁੰਦਾ ਸੀ ਮੈਂ, ਉਹ ਤੋੜਤੀ। ਪਹਿਲੀ ਮੇਰੇ ਇੱਥੇ ਮਾਰੀ ਜੀ ਡੌਲੇ ਤੇ ਇੱਕ ਸ਼ਰਾਬੀ ਨੇ, ਇੱਕ ਅੰਮ੍ਰਿਤਧਾਰੀ ਜਿਹਾ ਸੀ, ਬਾਕੀਆਂ ਦੀ ਸ਼ਰਾਬ ਸਾਰਿਆਂ ਦੀ ਪੀਤੀ ਜਿੰਨੇ ਦਾਲੇ ਸੀ।
ਹੈ ਕਿਸਾਨ ਦੇ ਬਿੱਲੇ ਲਾਏ ਹੋਏ ਸੀ ਸਾਰਿਆਂ ਨੇ?
ਹਾਂ, ਉਹਨਾਂ ਦੇ ਤੇ ਮੇਰੇ ਦੂਜਾ, ਮੇਰੇ ਵੀ ਸੀ ਬਿੱਲਾ, ਮੇਰੇ ਥੱਲੇ ਵੀ ਹੁੰਦਾ। ਬਸ ਜਦੋਂ ਇਹਦੇ ਤੇ ਹੋ ਗਿਆ ਸੋਟੀ, ਜਦੋਂ ਮੇਰੇ ਕੋਲ ਸੋਟੀ ਹੁੰਦੀ ਉਦੋਂ ਨਹੀਂ ਮੇਰੇ ਨੇੜੇ ਹੁੰਦੇ, ਉਦੋਂ ਅੰਦਰ ਵੜਦੇ।
ਹੁਣ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੁਸੀਂ?
ਪੁਲਿਸ ਉੱਥੇ ਵਿੱਚ ਸੀ ਜੀ। ਹੁਣ MLR ਇੱਥੋਂ ਗਈ ਕੱਲ੍ਹ, ਡਾਕਟਰ ਵੱਡੇ ਇਹਨਾਂ ਦੇ।
ਉੱਦਾਂ ਰਹਿਣ ਵਾਲੇ ਪਿੰਡ ਕਿਹੜਾ ਹੈ ਤੁਹਾਡਾ?
ਭਾਈ ਕੋਟ ਜੀ, ਤਹਿਸੀਲ ਗਿੱਦੜਬਾਹਾ, ਡਾਕਖਾਨਾ ਕੋਟ ਭਾਈ, ਜ਼ਿਲ੍ਹਾ ਮੁਕਤਸਰ ਤੇ 35514 ਥਾਣੇ।
ਕਾਰਨ ਕੀ ਸੀ ਤੁਹਾਨੂੰ ਮਾਰਨ ਦਾ ਉਹਨਾਂ ਦਾ?
ਇਹ ਆਂਹਦੇ ਵੀ ਤੈਨੂੰ ਅਸੀਂ ਜ਼ਿਆਦੇ ਜਿੱਥੇ ਫੈਸਲੇ ਹੋਏ ਪਹਿਲਾਂ ਵੀ ਮੇਰੇ ਲੜਦੇ ਦੇ ਥਾਣੇ ਠੂਣੇ 'ਚ ਮੈਂ ਇਹਨਾਂ ਦੇ ਮੂਹਰੇ ਲੱਗ ਕੇ ਆਖਦੇ ਤੂੰ ਕਾਮਰੇਡ ਆ, ਅਸੀਂ ਕਾਮਰੇਡ ਨੂੰ ਵੜਨ ਨਹੀਂ ਦੇਣਾ। ਜ਼ਿਆਦੇ ਫੈਸਲੇ ਤਾਂ ਇਹ ਹੁੰਦੇ ਰਹੇ। ਮੈਂ ਉੱਥੇ ਸਵਾਲ ਕਰ ਦਿੰਦਾ ਸਾਂ ਵੀ ਕਾਮਰੇਡ ਤਾਂ ਫਿਰ ਸਵਾਏ ਮਾਨ ਵੀ ਹੈ। ਮੈਂ ਹੁਣ ਜਦੋਂ ਆਇਆ ਨਹਿਰ ਤੇ ਫਿਰਦਾ ਤੁਰਦਾ, ਤੁਹਾਨੂੰ ਪਤਾ ਹੀ ਜਿੱਥੇ ਖਨੌਰੀ 'ਚ ਗੁਰਦੁਆਰੇ ਆਉਂਦਾ ਸਾਂ, ਉਹ ਬਾਬੇ ਨੇ ਮੈਨੂੰ ਆਹ ਲੀੜੇ ਦਿੱਤੇ ਜਿਹੜੇ ਇਹਨਾਂ ਨੇ ਸਾੜੇ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਮੈਂ ਜੀ ਇੱਕ ਤਾਂ ਜਿਹੜੇ ਮਕਾਨ ਪਏ ਆ ਉਹ ਚਾਲੂ, ਦੂਜਾ ਮੈਨੂੰ ਉੱਥੇ ਰਹਿਣ ਦਾ ਹੱਕ ਦਿੱਤਾ ਜਾਵੇ। ਮੈਂ ਪਿੰਡ ਗੁਰਦੁਆਰੇ ਵਾਲੇ ਮੈਨੂੰ ਬੀਬੀਆਂ ਪੈਸੇ ਪੂਸੇ ਦੇ ਦਿੰਦੇ, ਪੱਪੂ ਵੀ ਕਹਿੰਦਾ। ਮੈਂ ਪਿੰਡ ਜਾ ਕੇ ਤੇ ਫਿਰ ਮੁੜ ਕੇ ਆ ਕੇ ਤੇ ਜਿਹੜੇ ਕਮਰੇ ਆ ਜਿਹੜੇ ਉਹ ਮੈਨੂੰ ਸਵਾਰਨ ਦੀ ਆਗਿਆ ਹੋਵੇ। ਅੱਗੇ ਮੈਂ ਕਈ ਸਵਾਰੇ ਆ ਜਿਹੜੇ
ਤੁਸੀਂ ਮੁਲਾਜ਼ਮ ਦੇ ਉੱਤੇ ਇਲਜ਼ਾਮ ਲਾ ਰਹੇ ਹੋ ਕਿ ਪੁਲਿਸ ਮੁਲਾਜ਼ਮ ਸੀ, ਕੌਣ ਸੀ ਉਹ? ਇੰਸਪੈਕਟਰ ਸੀ, ਕਿੱਦਾਂ ਸੀ, ਕਿਹੜੇ ਮਹਿਕਮੇ?
ਜਿਹੜੇ ਉੱਥੇ ਵਿੱਚ ਸੀ ਉਹ ਸੀਗੇ ਜੀ ਪੁਲਿਸ ਮੁਲਾਜ਼ਮ, ਇੱਕ ਸ਼ਾਇਦ ਹੋਮਗਾਰਡ ਵਾਲਾ ਹੋਊਗਾ, ਜਿਨ੍ਹਾਂ ਕੋਲੇ ਮੇਰੇ ਪੋਤਰੇ ਦਾ ਵੀ ਨੰਬਰ ਹੈ।
ਹਾਂ, ਮੁਲਾਜ਼ਮ ਜਿਹੜੇ ਸੀ।
ਉਹ ਵਿੱਚ ਖੜੇ ਸੀ ਕਟਾਉਣ ਦੇ ਮੈਨੂੰ। ਜਦੋਂ ਮੈਨੂੰ ਇੱਧਰੋਂ ਮੈਂ ਘੇਰ ਘੂਰ ਕੇ ਲਿਜਾਂਦੇ ਸੀ ਸਟੇਜ ਕੋਲੋਂ, ਉਦੋਂ ਫਿਰ ਜਦੋਂ ਮੈਂ ਥਾਣੇ ਆਦਮੀ ਦੇ ਚੱਲਦੇ ਮੈਂ ਚੌਂਕੀ ਕੋਲੇ ਜਾਂਦਾ ਤੇ ਉਹ ਵੀ ਆਦਮੀ ਤੁਰ ਜਾ। ਜਦੋਂ ਮੈਂ ਉਹ ਤੁਰ ਆਉਂਦਾ ਸੀ
ਪੁਲਿਸ ਨੇ ਵੀ ਤੁਹਾਨੂੰ ਹੱਥਾਪਾਈ ਕੀਤੀ ਹੈ?
ਪੁਲਿਸ ਨੇ ਜਦੋਂ ਵਿੱਚ ਕੁੱਟਾ ਮਾਰੀ ਦੇ ਖੜੇ ਆ ਜੀ ਜਮਾ ਡਾਂਗਾਂ ਦੇ, ਉਦੋਂ ਤੱਕ ਤਾਂ ਮੈਨੂੰ ਸੁਰਤ ਹੈ ਨਾ, ਛਡਾਇਆ ਨਹੀਂ।
ਛਡਾਇਆ ਨਹੀਂ ਤੁਹਾਨੂੰ?
ਆਂਹਦੇ ਸੀ ਸਾਲਾ ਸਾਨੂੰ ਵੀ ਬੋਲਦਾ ਪੁਲਿਸ ਵਾਲੇ।
ਠੀਕ ਹੈ।